ਸਤਿ ਸ੍ਰੀ ਅਕਾਲ ਜੀ, ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਦੀ ਵੀਡੀਓ ਜਿਹੜੀ ਆਪਣੀ ਪੱਗ ਦੇ ਉੱਤੇ ਆ, ਤੇ ਪੱਗ ਜਦੋਂ ਆਪਾਂ ਨਵੀਂ ਲੈ ਕੇ ਆਉਂਦੇ ਆ ਤਾਂ ਉਹਦੇ ਉੱਤੋਂ ਰੰਗ ਉਤਰ ਜਾਂਦਾ ਏ, ਤੇ ਉਹਨੂੰ ਆਪਾਂ ਰੰਗ ਨੂੰ ਰੋਕਣ ਵਾਸਤੇ ਕੀ ਕਰਨਾ ਏ, ਉਹਨੇ ਮੈਂ ਤੁਹਾਨੂੰ ਦੋ ਚੀਜ਼ਾਂ ਦੱਸੂਗੀ। ਤੇ ਮੈਂ ਇੱਥੇ ਲੈ ਕੇ ਆਈ ਸੀ ਬੇਟੇ ਦੇ ਪਟਕਿਆਂ ਵਾਸਤੇ ਕੱਪੜਾ, ਤੇ ਇਹ ਪਟਕੇ ਆਪਾਂ ਘਰੇ ਬਣਾ ਕੇ ਤਿਆਰ ਕਰਾਂਗੇ। ਇਸ ਦੀ ਵੀਡੀਓ ਮੈਂ ਤੁਹਾਨੂੰ ਕੱਲ੍ਹ ਨੂੰ ਸ਼ੇਅਰ ਕਰਾਂਗੀ। ਤੇ ਇਹ ਮੈਂ 1.5 ਮੀਟਰ ਕੱਪੜਾ ਲੈ ਕੇ ਆਈ ਸੀ ਫੁੱਲ ਵੈਲ ਦਾ। ਕਈ ਵਾਰ ਜਦੋਂ ਆਪਾਂ ਪਟਕੇ ਬਾਹਰੋਂ ਲੈ ਕੇ ਆਉਂਦੇ ਹਾਂ ਬਣੇ ਬਣਾਏ, ਤਾਂ ਉਹਦੀਆਂ ਤਣੀਆਂ ਨੇ ਜਿਹੜੀਆਂ ਜਲਦੀ ਟੁੱਟ ਜਾਂਦੀਆਂ ਨੇ, ਤੇ ਇਸ ਕਰਕੇ ਚਲੋ ਮੈਂ ਸੋਚਿਆ ਵੀ ਕੱਪੜਾ ਲੈ ਕੇ ਉਹਦੇ ਹੀ ਕੱਪੜੇ ਦੇ ਆਪਾਂ ਪਟਕੇ ਬਣਾਵਾਂਗੇ ਘਰ ਦੇ ਵਿੱਚ, ਤੇ ਇਸ ਨਾਲ ਤਣੀਆਂ ਜਿਹੜੀਆਂ ਮਜ਼ਬੂਤ ਬਣਦੀਆਂ ਨੇ। ਤੇ ਪਹਿਲਾਂ ਆਪਾਂ ਕੱਪੜੇ ਨੂੰ ਜਿਹੜਾ ਇਹ ਪਾਣੀ ਦੇ ਵਿੱਚ ਡੋਬ ਕੇ ਰੱਖਾਂਗੇ, ਉਹਦੇ 'ਚ ਦੋ ਚੀਜ਼ਾਂ ਪਾਵਾਂਗੇ ਜਿਹਦੇ ਨਾਲ ਆਪਣਾ ਜਿਹੜਾ ਕੱਪੜੇ ਦਾ ਰੰਗ ਆ ਉਹ ਬਿਲਕੁਲ ਨਹੀਂ ਉਤਰੇਗਾ। ਤੇ ਇਦਾਂ ਹੀ ਤੁਸੀਂ ਪੱਗਾਂ ਨੇ ਜਾਂ ਫਿਰ ਕੋਈ ਨਵੀਂ ਚਾਦਰ ਆ, ਉਹਨੂੰ ਵੀ ਤੁਸੀਂ ਉਸ ਤਰ੍ਹਾਂ ਧੋ ਕੇ ਆਪਾਂ ਰੱਖ ਸਕਦੇ ਹਾਂ। ਇਹਦੇ ਨਾਲ ਆਪਣਾ ਕੱਪੜੇ ਦਾ ਰੰਗ ਬਿਲਕੁਲ ਨਹੀਂ ਲਹੇਗਾ, ਤੇ ਜਿਹੜਾ ਵੀ ਲਹੇਗਾ ਉਹ ਇੱਕ ਵਾਰ ਲਹਿ ਕੇ ਹਟ ਜਾਏਗਾ ਤੇ ਦੁਬਾਰਾ ਪੱਗ ਦਾ ਰੰਗ ਬਿਲਕੁਲ ਨਹੀਂ ਉਤਰੇਗਾ। ਹਾਂਜੀ, ਇਹਦੇ ਲਈ ਆਪਾਂ ਇੱਕ ਭਾਂਡੇ ਦੇ ਵਿੱਚ ਪਾਣੀ ਭਰ ਲੈਂਦੇ ਹਾਂ ਪਹਿਲਾਂ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ ਵਧੀਆ ਲੱਗੀ ਹੋਵੇ। ਹਾਂਜੀ, ਪਾਣੀ ਆਪਾਂ ਲੈ ਲਿਆ। ਪਾਣੀ ਆਪਾਂ ਓਨਾ ਕੁ ਲੈਣਾ ਵਾ ਜਿੰਨਾ ਕੁ ਆਪਣਾ ਪੱਗ ਜਾਂ ਕੋਈ ਆਪਣੀ ਨਵੀਂ ਚਾਦਰ ਆ ਬੈੱਡ ਸ਼ੀਟ ਦੀ, ਉਹ ਚੰਗੀ ਤਰ੍ਹਾਂ ਨਾਲ ਵਿੱਚ ਪਾਣੀ ਦੇ ਡੁੱਬ ਸਕੇ। ਤੇ ਇਹਦੇ ਲਈ ਆਪਾਂ ਕੀ ਕਰਨਾ ਹੈ, ਅੱਧਾ ਚਮਚਾ ਮੈਂ ਇੱਥੇ ਨਮਕ ਦਾ ਲਵਾਂਗੀ ਤੇ ਚੰਗੀ ਤਰ੍ਹਾਂ ਨਾਲ ਨਮਕ ਨੂੰ ਪਾਣੀ ਵਿੱਚ ਪਹਿਲਾਂ ਮਿਕਸ ਕਰ ਲਵਾਂਗੇ। ਉਸ ਤੋਂ ਬਾਅਦ ਆਪਾਂ ਲੈਣਾ ਹੈ ਵਿਨੇਗਰ। ਵਿਨੇਗਰ ਦਾ ਆਪਾਂ ਇੱਕ ਚਮਚਾ ਇਹਦੇ 'ਚ ਪਾ ਦੇਵਾਂਗੇ। ਤੇ ਹੁਣ ਆਪਾਂ ਆਪਣੀ ਪਟਕਿਆਂ ਦਾ ਕੱਪੜਾ ਜਿਹੜਾ ਪੱਗ ਦਾ, ਉਹ ਚੰਗੀ ਤਰ੍ਹਾਂ ਇਹਦੇ ਵਿੱਚ ਡੋਬ ਕੇ ਇਹਨੂੰ ਅੱਧਾ ਘੰਟਾ ਰੱਖਾਂਗੇ ਆਪਾਂ, ਤੇ ਅੱਧੇ ਘੰਟੇ ਬਾਅਦ ਇਹਨੂੰ ਆਪਾਂ ਸੁੱਕਣੇ ਪਾਉਣਾ ਏ। ਜਿਹੜਾ ਵੀ ਰੰਗ ਇਹਦੇ ਚੋਂ ਲੱਥਣਾ ਹੋਊਗਾ ਹੁਣੇ ਇਹਦੇ ਵਿੱਚੋਂ ਲਹਿ ਜਾਏਗਾ, ਬਾਅਦ ਵਿੱਚ ਇਹਦਾ ਰੰਗ ਇਦਾਂ ਹੀ ਰਹੇਗਾ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਆ ਕਰੋ, ਇਸ ਨਾਲ ਸਾਡਾ ਵਾਚ ਟਾਈਮ ਆ ਜਿਹੜਾ ਪੂਰਾ ਹੋ ਜਾਵੇਗਾ।
ਅੱਧੇ ਘੰਟੇ ਬਾਅਦ 'ਚ ਮਿਲਦੇ ਹਾਂ ਆਪਾਂ। ਹਾਂਜੀ, ਅੱਧਾ ਘੰਟਾ ਹੋ ਗਿਆ ਏ ਪੱਗ ਨੂੰ ਪਾਣੀ 'ਚ ਡੋਬੇ ਹੋਏ। ਹਲਕਾ ਜਿਹਾ ਇਹਦਾ ਰੰਗ ਉਤਰਿਆ ਏ ਕੱਪੜੇ ਦਾ, ਤੇ ਕੱਪੜਾ ਜਿਹੜਾ ਪੱਗ ਦਾ ਏ ਬਹੁਤ ਸੌਫਟ ਹੋ ਗਿਆ ਏ। ਤੇ ਕੋਈ ਵੀ ਆਪਣਾ ਆਕੜਿਆ ਹੋਇਆ ਕੱਪੜਾ ਹੁੰਦਾ ਪੱਗਾਂ ਦਾ, ਫੁੱਲ ਵੈਲ ਪੱਗਾਂ ਦਾ ਕੱਪੜਾ ਆਕੜਿਆ ਹੁੰਦਾ ਵਾ, ਤੇ ਉਹ ਇਦਾਂ ਪਾਣੀ 'ਚ ਡੋਬ ਕੇ ਰੱਖਦੇ ਹਾਂ ਆਪਾਂ ਜਦੋਂ, ਤਾਂ ਉਹ ਬਿਲਕੁਲ ਸੌਫਟ ਹੋ ਜਾਂਦਾ। ਜਿੱਦਾਂ ਆਪਾਂ ਸੂਟਾਂ ਦੇ ਲਾਈਨਿੰਗ ਲਾਉਂਦੇ ਆ ਫੁੱਲ ਵੈਲ ਦੀ, ਜਾਂ ਫਿਰ ਨਾਰਮਲ ਹੁੰਦੀ ਆ ਲਾਈਨਿੰਗ, ਉਹ ਲਿਆ ਕੇ ਲਾਉਣੀ, ਉਹ ਵੀ ਆਪਾਂ ਨੂੰ ਇਦਾਂ ਪਾਣੀ 'ਚ ਡੋਬ ਕੇ ਇੱਕ ਵਾਰ ਚੰਗੀ ਤਰ੍ਹਾਂ ਅੱਧੇ ਘੰਟੇ ਲਈ ਰੱਖ ਦੇਣੀ ਚਾਹੀਦੀ ਹੈ ਦੋ ਚੀਜ਼ਾਂ ਪਾ ਕੇ, ਤਾਂ ਆਪਣਾ ਜਿਹੜਾ ਕੱਪੜੇ ਦਾ ਰੰਗ ਆ ਉਹ ਬਿਲਕੁਲ ਨਹੀਂ ਉਤਰੇਗਾ। ਤੇ ਤੁਸੀਂ ਦੇਖ ਸਕਦੇ ਹੋ ਥੋੜਾ ਥੋੜਾ ਹੀ ਰੰਗ ਉਤਰਿਆ ਇਹਦਾ, ਜ਼ਿਆਦਾ ਨਹੀਂ ਉਤਰਿਆ ਹੈਗਾ। ਤੇ ਹੁਣ ਆਪਾਂ ਇਹਨੂੰ ਹਲਕੇ ਹੱਥਾਂ ਨਾਲ ਨਿਚੋੜ ਕੇ ਸੁੱਕਣੇ ਪਾਵਾਂਗੇ। ਪੱਗ ਆਪਾਂ ਨਿਚੋੜ ਲਈ ਆ, ਹੁਣ ਆਪਾਂ ਇਹਨੂੰ ਸੁੱਕਣੇ ਪਾਵਾਂਗੇ। ਬਾਹਰ ਜ਼ਿਆਦਾ ਧੁੱਪ ਹੋਣ ਕਰਕੇ ਤੇ ਆਪਾਂ ਇਹਨੂੰ ਛਾਂ ਦੇ ਵਿੱਚ ਹੀ ਸੁਕਾਉਣਾ ਏ। ਤੇ ਇਦਾਂ ਮੈਂ ਮੰਜੇ ਦੇ ਉੱਤੇ ਪਾ ਦੇਵਾਂਗੀ ਪੱਗ ਨੂੰ। ਪੱਗਾਂ ਹਮੇਸ਼ਾ ਆਪਾਂ ਨੂੰ ਛਾਵੇਂ ਹੀ ਸੁਕਾਉਣੀਆਂ ਚਾਹੀਦੀਆਂ ਨੇ। ਜਦੋਂ ਆਪਾਂ ਧੁੱਪੇ ਇਹਨਾਂ ਨੂੰ ਸੁਕਾਉਂਦੇ ਆ ਤਾਂ ਪੱਗ ਦਾ ਰੰਗ ਉਤਰ ਜਾਂਦਾ ਏ, ਧੁੱਪ ਦੇ ਨਾਲ ਫੇਂਟ ਹੋ ਜਾਂਦਾ ਰੰਗ। ਤੇ ਇਦਾਂ ਆਪਾਂ ਮੰਜੇ ਤੇ ਵਿਛਾ ਦਿੱਤਾ ਇਹ ਕੱਪੜਾ, ਤੇ ਹੁਣ ਆਪਾਂ ਇੱਥੇ ਪੱਖਾ ਲਗਾ ਦੇਵਾਂਗੇ। ਪੱਖੇ ਦੇ ਨਾਲ ਇਹ ਵਧੀਆ ਸੁੱਕ ਜਾਏਗੀ ਧੁੱਪ ਦੇ ਵਿੱਚ ਪਾਉਣ ਨਾਲੋਂ। ਤੇ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।